ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਹੋਪਫੁਲੀ ਸਾਰੇ ਵਧੀਆ ਹੀ ਹੋਵੋਗੇ। ਸੋ ਚਲੋ ਦਿਨ ਦੀ ਸ਼ੁਰੂਆਤ ਕਰੀਏ। ਸਾਰਿਆਂ ਨਾਲੋਂ ਪਹਿਲਾਂ ਚਾਹ ਪੀਣੀ ਆ, ਬੜੇ ਦਿਨ ਹੋ ਗਏ ਮੈਂ ਚਾਹ ਬਣਾ ਕੇ ਨਹੀਂ ਪੀਤੀ। ਚਾਹ ਬਣਾ ਕੇ ਪੀਣੀ ਸ਼ਾਨਦਾਰ। ਫਿਰ ਉਸ ਤੋਂ ਬਾਅਦ ਦੇਖਦੇ ਹਾਂ ਕੀ ਕਰਨਾ। ਬਸ ਸਾਰਿਆਂ ਨਾਲੋਂ ਪਹਿਲਾਂ ਨਾ ਮੈਂ ਇੱਥੇ ਦਾੜੀ ਦਾ ਥੋੜ੍ਹਾ ਜਿਹਾ ਕਰੂੰਗਾ, ਕਿਉਂਕਿ ਮੇਰੇ ਨਾ ਬਾਹਲੀ ਖਤਰਨਾਕ ਦਾੜੀ ਹੈ ਇਹ, ਛੱਲਿਆਂ ਵਾਲੀ ਦਾੜੀ ਮੇਰੇ ਕਰਕੇ ਨਾ ਇਹ ਫਿਰ ਇੱਥੇ ਨਾ ਚੁਭਣ ਲੱਗ ਜਾਂਦੀ। ਇੱਕ ਆਹ ਵਾਲ ਜਿਹੇ ਬਾਹਲੇ ਕਰੜੇ ਹੋ ਜਾਂਦੇ ਇਹਦੇ। ਆਹ ਤਾਂ ਮੈਂ ਵਧਾਈ ਜਾਂਦਾ, ਇਹਦਾ ਤਾਂ ਮੈਨੂੰ ਐਂ ਵਧ ਜਾਣ ਚੰਗੀ। ਫਿਰ ਇਸ ਤੋਂ ਬਾਅਦ ਆਹ ਸਾਈਡਾਂ ਕਢਾਊਂ, ਪਿਛਲੇ ਵੀ ਰੱਖੂੰ, ਆਹ ਵੀ ਰੱਖੂੰ। ਇਹਦਾ ਕਰੀਏ ਕੁਛ ਅੱਜ। ਚਲੋ ਸਾਰਿਆਂ ਨਾਲੋਂ ਪਹਿਲਾਂ ਉੱਠ ਕੇ ਚਾਹ ਚੂਹ ਦਾ ਬਣਾਈਏ ਮਿੱਤਰੋ। ਚਾਹ ਬਣਾਉਣ ਦਾ ਕੀ ਫਾਇਦਾ ਜੇ ਤੁਸੀਂ ਅਦਰਕ ਲਸਣ, ਉਹ ਲਸਣ ਆ ਗਈ, ਮਤਲਬ ਕਿ ਦੇਖੀ ਅਦਰਕ, ਇਲਾਇਚੀ, ਹੋਰ ਕੀ ਹੁੰਦੀ ਹੈ, ਲੌਂਗ ਨਾ ਪਾਉਂਦਾ ਚਾਹ ਵਧੀਆ ਨਹੀਂ ਬਣਦੀ। ਸੋ ਖੰਡ ਖੰਡ ਮੈਨੂੰ ਲੱਗਦਾ ਗੱਡੀ 'ਚ ਪਈ, ਮੈਂ ਲੈ ਕੇ ਆਇਆ ਸੀ ਕੱਲ੍ਹ, ਉਹ ਮੈਂ ਕੱਢੀ ਨਹੀਂ, ਮੈਨੂੰ ਲੱਗਦਾ ਗੱਡੀ 'ਚ ਹੀ ਪਈ। ਚੌਲ ਲੈ ਕੇ ਆਈਏ ਪਹਿਲਾਂ, ਫਿਰ ਉਸ ਤੋਂ ਬਾਅਦ ਆਪਾਂ ਬ੍ਰੈਡ ਬਰੂਡ ਬਣਾਵਾਂਗੇ ਪੀਨਟ ਬਟਰ ਨਾਲ। ਫਿਰ ਆਪਦੀ ਬ੍ਰੇਕਫਾਸਟ ਤਾਂ ਪੂਰਾ ਕਰੀਏ ਅੱਜ। ਕੀ ਬਈ ਯਾਰ, ਇਹਨਾਂ ਤੇ ਤੂੰ ਉਹ ਕਰੀ ਜਾਂਦਾ ਗਾ, ਹੌਲਾ ਦੇਈ ਜਾਂਦਾ, ਮੈਂ ਦੀ ਵਗੇ ਜਿੰਮ ਜੁੰਮ ਵੀ ਲਾ ਲਿਆ ਕਰ ਕਦੇ। ਆਹ ਕੀ ਪਾਇਆ ਬ్రో?
ਜਿੰਮ ਬਈ ਵੀ ਕੰਮ ਤੇ ਲੱਗ ਜਾਂਦੀ ਹੈਗੀ।
ਅੱਛਾ, ਆਹ ਕੀ ਪਾਇਆ ਚ?
ਪ੍ਰੋਟੀਨ।
ਅੱਛਾ, ਪ੍ਰੋਟੀਨ ਤੇ ਹਾਰਟ ਵਾਲੀ ਵੀ ਪਾਈ ਹੈ ਨਾ ਇੱਕ। ਕਿਹੜੀ ਤੈਨੂੰ ਦਿਲ ਦੀ ਬਿਮਾਰੀ ਆ ਬਈ, ਮੈਨੂੰ ਦੱਸੀ।
ਬਿਮਾਰੀ ਖਤਮ ਨਹੀਂ ਹੁੰਦੀ, ਇਹਦਾ ਮੈਂ ਸਵਾਦ ਨਹੀਂ।
ਉਹ ਓਕੇ, ਠੀਕ ਆ। ਮੈਂ ਕਿਹਾ ਕਿਤੇ ਮੈਂ ਸੇਫਟੀ ਵਾਸਤੇ ਖਾਂਦਾ ਥੋੜਾ ਜਿਹਾ ਵੀ, ਹਾਂ ਥੋੜਾ ਹੈਲਥ ਕੌਨਸ਼ੀਅਸ ਹੋਇਆ, ਕਹਿੰਦਾ ਸਵਾਦ ਵਾਸਤੇ ਕਹਿੰਦਾ। ਵਾਹ, ਚਾਹ ਪੀਣੀ ਹੈ?
ਚਾਹ ਨਹੀਂ ਪੀਂਦਾ, ਪੀਂਦੇ ਨਹੀਂ ਮੈਂ ਚਾਹ। ਆਹੀ ਹੈ ਤੇਰਾ ਦੁੱਧ?
ਨਹੀਂ, ਮੇਰਾ ਨਹੀਂ ਹੈ, ਮੇਰਾ ਤਾਂ ਦੁੱਧ ਹੀ ਮੁੱਕ ਗਿਆ ਤੇ ਕਿਸੇ ਦਾ। ਵਾਹ, ਆ ਨਾ ਉੱਬਲ ਜੇ। ਲਓ ਜੀ, ਪਹੁੰਚ ਗਏ ਬਜਟ ਫਰੈਂਡਲੀ ਗਰੋਸਰੀ ਵਾਲੀ ਥਾਂ ਤੇ। ਗਰੋਸਰੀ ਨਹੀਂ, ਮਤਲਬ ਜਿਹੜਾ ਮੇਨ ਮੇਨ ਜਿਹਾ ਸਮਾਨ ਘਰ ਦਾ ਯੂਜ਼ ਕਰਨਾ ਤਾਂ ਆਪਾਂ ਨੂੰ ਕਿ ਚਾਹੀਏ ਗਲੂ। ਇੱਕ ਦੋ ਚੀਜ਼ਾਂ ਮੇਰੀਆਂ ਗਈਆਂ ਟੁੱਟ ਥੋੜਾ ਜਿਹਾ, ਤਾਂ ਕਰਕੇ ਉਹਨਾਂ ਨੂੰ ਜੋੜਨ ਵਾਸਤੇ ਗਲੂ ਚਾਹੀਦਾ ਸੀ। ਪਤਾ ਨਹੀਂ ਇੱਥੇ ਮਿਲੂ ਕਿ ਨਹੀਂ, ਅੱਵਲ ਕੀ ਤਾਂ ਹੁੰਦੀ ਇੱਥੇ। ਸਮਾਨ ਦੇਖੋ ਤੁਸੀਂ ਗਾਈਸ, ਠੀਕ ਹੈ, ਸਸਤਾ। ਇੰਡੀਆ ਦਾ ਸਮਾਨ ਵੀ ਪੂਰਾ ਮਿਲ ਜਾਂਦਾ ਖਾਣ ਪੀਣ ਵਾਲਾ।
ਇਹ ਪੈਂਦੀਆਂ ਚੀਜ਼ਾਂ $2, $3, $4। ਜੇ ਅਸੀਂ ਆਪਾਂ ਵਾਲਮਾਰਟ ਵਗੈਰਾ ਜਾਂਦੇ ਹਾਂ, ਅਸੀਂ ਮਿਲਦੀਆਂ $7, $8 ਦੀ। ਤਾਂ ਕਰਕੇ ਚਲੋ ਗਲੂ ਲੱਭੀ ਸਰ ਨੂੰ ਪਹਿਲਾਂ ਕਿੱਥੇ ਪਈ। ਇੱਥੇ ਪਤਾ ਨਹੀਂ ਕੀ ਕਹਿੰਦੇ, ਇੱਥੇ ਬੜੀਆਂ ਸਸਤੀਆਂ ਪੈਂਦੀਆਂ। ਕਿੰਨੀਆਂ? 1.25 ਦੀਆਂ, 1.25 ਦੀਆਂ ਚਾਰ ਨੇ। ਇਹੀ ਜੇ ਆਪਾਂ ਦੂਜੇ ਪਾਸੇ ਲੈਣਾ ਸੀ ਵਾਲਮਾਰਟ ਜਾਂ ਉੱਧਰ ਲੈਂਦੇ, ਇਹੀ ਪੈਣੀਆਂ ਸੀ ਜਿਹੜੀਆਂ ਇੱਥੇ 1.25 ਦੀਆਂ, ਉੱਧਰ 4 5, ਇੰਨਾ ਇੰਨਾ ਫਰਕ ਪੈ ਜਾਂਦਾ। ਚਲੋ ਇੱਕ ਤਾਂ ਵਾਲਾਂ ਦੀ ਜੱਖਣ ਨਿਕਲੀ ਪਈ, ਤਾਂ ਘਰੇ ਆ ਕੇ ਯਾਰ ਦਾੜੀ ਦੂੜੀ ਸੈੱਟ ਕਰਕੇ ਨਹਾ ਨੂਹ ਕੇ ਫਿਰ ਸੈੱਟ ਹੋਈਏ। ਲਓ ਜੀ, ਦਾੜੀ ਦੀ ਥੋੜੀ ਸੈਟਿੰਗ ਕਰੀਏ, ਦਾੜੀ ਦਾ ਬਹੁਤ ਬੁਰਾ ਹਾਲ ਹੈ। ਦੇਖੀ ਕਿਵੇਂ ਹੋ ਰਹੀ। ਚਲੋ ਜੀ। ਕਿੰਨੀਆਂ ਭੈੜੀਆਂ ਲੱਗਦੀਆਂ ਓਏ। ਆਈ ਠੀਕ ਯਾਰ, ਆਹ ਇੱਥੋਂ ਕਰਨ ਵਾਲੀ ਆ, ਇੱਥੋਂ ਬੜਾ ਬੁਰਾ ਹਾਲ ਹੋ ਜਾਂਦਾ ਮੇਰੇ। ਇੱਕ ਮੇਰੀ ਛੱਲਿਆਂ ਵਾਲੀ ਕਰਕੇ ਨਾ ਐਂ ਜਿਵੇਂ ਕੰਡੇ ਨਹੀਂ ਹੁੰਦੇ ਉਵੇਂ ਹੋ ਜਾਂਦੀ। ਕਿਉਂ ਬਣ ਗਈ ਨਾ ਗੱਲ, ਹੁਣ ਠੀਕ ਆ। ਉਹ ਪਹਿਲਾਂ ਨਾ ਬਾਹਲੀ ਵੱਡੀ ਹੋ ਗਈ, ਹੋਰ ਹੀ ਪਾਪਾ ਜਿਹਾ ਲੱਗਦਾ ਸੀ। ਚਲੋ ਹੁਣ ਨਾ ਇਹ ਫਿਰ ਚੱਲਦੇ ਹਾਂ ਜਿਮ, ਤੇ ਉਸ ਤੋਂ ਬਾਅਦ ਫਿਰ ਇੱਕ ਕੰਮ ਵੀ ਕਰਕੇ ਆਉਣਾ, ਫਿਰ ਉਹ ਵੀ ਕਰਕੇ ਆਉਣਾ। ਲਓ ਜੀ, ਸਭ ਨਾਲੋਂ ਜ਼ਰੂਰੀ ਚੀਜ਼ ਪਹਿਲਾਂ ਇਹ ਤਾਂ, ਕਿਉਂਕਿ ਕਈ ਵਾਰ ਮੈਂ ਜਿਮ ਤੋਂ ਬਾਅਦ ਵੀ ਲੈ ਲਾਂ, ਕਈ ਪਹਿਲਾਂ, ਕਿਉਂਕਿ ਚਮਚਾ ਕਿੱਧਰ ਗਿਆ, ਕਿਉਂਕਿ ਜਦੋਂ ਮੈਨੂੰ ਬਾਹਰੋਂ ਬਾਹਰ ਜਾ ਵੜੇ ਨਾ ਜਿਮ, ਕਦੇ ਘਰੇ ਨਹੀਂ ਆਉਂਦਾ, ਤਾਂ ਉਦੋਂ ਫਿਰ ਮੈਂ ਬਾਅਦ ਚ ਲੈ ਲੈਂਦਾ ਹੁੰਦਾ। ਪਰ ਜੇ ਮੈਂ ਘਰੋਂ ਜਾਵਾਂ ਫਿਰ ਹਾਈਡਰੇਸ਼ਨ ਡਰਿੰਕ ਹੋ ਗਈ ਤੇ ਕ੍ਰੀਟੀਨ ਵਗੈਰਾ ਹੋ ਗਈ, ਇਹ ਸਾਰਾ ਕੁਝ ਫਿਰ ਮੈਂ ਤਿਆਰ ਤਿਉਰ ਕਰਕੇ ਕ੍ਰੀਟੀਨ ਪਹਿਲਾਂ ਲੈ ਜਾਂਦਾ, ਹਾਈਡਰੇਸ਼ਨ ਡਰਿੰਕ ਵਗੈਰਾ ਲੈ ਜਾਂਦਾ ਨਾਲ, ਕਿਉਂਕਿ ਕਈ ਵਾਰ ਐਂ ਹੁੰਦਾ ਨਾ ਵਰਕਆਊਟ ਕਰਦੇ ਨੂੰ ਐਨਰਜੀ ਨਹੀਂ ਹੁੰਦੀ, ਤਾਂ ਕਰਕੇ ਜੀਅ ਜਿਹਾ ਨਹੀਂ ਕਰਦਾ। ਪਰ ਉਹ ਹਾਈਡਰੇਸ਼ਨ ਮਤਲਬ ਇੱਦਾਂ ਗਾ, ਇੱਕ ਤਾਂ ਤੁਹਾਡੀ ਬਾਡੀ ਹਾਈਡਰੇਟ ਰਹਿੰਦੀ ਹੈ ਤੇ ਥੋੜ੍ਹਾ ਜਿਹਾ ਪੁਸ਼ ਕਰਦਾ ਰਹਿੰਦਾ ਜੀ ਜਿੰਮ ਲਾ ਲਾ ਹੋਰ ਲਾ ਐਕਸਰਸਾਈਜ਼। ਸੋ ਚਲੋ ਇਹ ਕਰਕੇ ਨਿਕਲ ਗਏ ਤੇ ਆ ਵੀ ਭਿਉਂਤੇ ਪਏ ਨੇ। ਜਿੰਮ ਤੋਂ ਪਹਿਲਾਂ ਤੁਸੀਂ ਅੱਵਲ ਕਿਤੇ ਸਵੇਰੇ ਖਾਣੇ ਹੁੰਦੇ ਆ ਇਹ, ਤਾਂ ਤੁਸੀਂ ਸਵੇਰੇ ਵੀ ਖਾ ਸਕਦੇ ਹੋ, ਇਹਨੂੰ ਰਾਤ ਨੂੰ ਭਿਉਂ ਕੇ ਰੱਖ ਦਿਆ ਕਰੋ। ਤੇ ਮੈਂ ਹੁਣ ਤਾਂ ਖਾਈ ਜਾਂਦਾ ਕਿਉਂਕਿ ਜਿੰਮ ਮੈਂ ਹੁਣ ਚੱਲਿਆ, ਕਿਉਂਕਿ ਸਾਰੀ ਜਿੰਨਾ ਚਿਰ ਐਕਸਰਸਾਈਜ਼ ਲਾਉਂਗਾ ਐਨਰਜੀ ਵਧੀਆ ਰਹਿੰਦੀ ਹੈ ਤੇ ਨਾਲੇ ਭੁੱਖ ਨਹੀਂ ਲੱਗਦੀ।
ਚਲੋ ਜੀ। ਓਏ ਹੋਰ ਗੱਲਾਂ ਦੀਆਂ ਗੱਲਾਂ। ਵੈਸੇ ਮੈਂ ਦਾੜ੍ਹੀ ਦੂੜੀ ਵਧੀਆ ਕੱਟਣ ਲੱਗ ਗਿਆ ਘਰੇ। ਨਹੀਂ, ਜਿੱਦਾਂ ਦੀ ਮੈਂ ਬਾਰਬਰ ਤੋਂ ਕਟਾਂ, ਪਰ ਨਹੀਂ, ਪਰ ਉਹ ਨਹੀਂ ਮੈਥੋਂ ਇੱਥੋਂ ਪੈਂਦਾ ਸਹੀ। ਪਰ ਜੇ ਮੰਨ ਲਾ ਇਦਾਂ ਦੀ ਰੱਖਣੀ, ਇਦਾਂ ਦੀ ਤਾਂ ਕੱਟ ਸਕਦਾ ਮੈਂ। ਆ ਬਾਲ ਬੂਲ ਜੇ ਨਹੀਂ ਕੱਟੇ ਜਾਂਦੇ। ਇੱਕ ਵਾਰੀ ਕਰਿਆ ਹੀ ਟਰਾਈ, ਮੈਂ ਨੀ ਨਾ ਇੱਕ ਮਿਕਸ ਹੋਈ ਬਾਅਦ ਚ, ਨਾ ਲੈਣਾ ਦੇਣਾ, ਬਾਅਦ ਚ ਉਹਦੇ ਤੋਂ ਜਾ ਕੇ ਕਰਵਾ ਕੇ ਲੈ ਕੇ ਆਇਆ। ਚਲੋ ਪਹੁੰਚੀਏ ਜਿੰਮ, ਕਿਉਂਕਿ ਦੂਜੇ ਪਾਸੇ ਵੀ 5, 5:15 ਨੂੰ ਪਹੁੰਚਣਾ ਪੈਣਾ ਮੈਨੂੰ ਕਿਸੇ ਨਾ ਕਿਸੇ ਹਿਸਾਬ ਤੇ, ਜਿਹੜਾ ਕੱਲ੍ਹ ਮੇਰਾ ਕੰਮ ਰਹਿ ਗਿਆ ਸੀ। ਸੋ ਉਹਨਾਂ ਨੇ ਟਾਈਮ ਦਿੱਤਾ ਤੇ ਟਾਈਮ ਕਾਫੀ ਵੈਸੇ ਵੀ ਹੋ ਗਿਆ, ਤਾਂ ਮੈਨੂੰ ਐਂ ਛੇਤੀ ਛੇਤੀ ਜਿੰਨਾ ਜਲਦੀ ਹੋ ਗਿਆ ਜਿੰਮ ਲਾ ਕੇ ਤੇ ਫਿਨਿਸ਼ ਕਰਕੇ ਤੇ ਉਹ ਕੰਮ ਆਪਦਾ ਨਿਬੇੜੀਏ, ਕਿਉਂਕਿ ਜੇ ਉਹਨੇ ਕੱਲ੍ਹ ਨੂੰ ਨਹੀਂ ਫੇਰ ਲਮਕੀ ਜਾਊਂ। ਮੈਨੂੰ ਲੱਗਦਾ ਜਲਦੀ ਜਲਦੀ ਜਿੰਮ ਲਾ ਕੇ ਨਿਕਲਣਾ ਪੈਣਾ। ਉੱਧਰ ਉਹ ਪੁੰਨੂ ਕਹਿੰਦਾ ਮੈਂ 4:30 ਨੂੰ ਆ ਜਾਣਾ। ਪਹਿਲਾਂ ਮੈਨੂੰ ਕਹਿੰਦਾ 5 ਵਜੇ ਨੂੰ, ਫਿਰ ਮੈਂ ਉਸ ਹਿਸਾਬ ਨਾਲ ਆਪਦਾ ਕਰਿਆ ਕੰਮ। ਚੱਲ ਸ਼ੋਲਡਰ ਨਹੀਂ ਲਾਉਣੀਆਂ ਵੈਸੇ ਤਾਂ, ਨਿਮੇੜ ਨਿਮੇੜ ਕੇ ਜਲਦੀ ਜੇ ਨਿਮੇੜ ਕੇ। ਬੀਜ਼ੀ, ਹਾਂ ਬੀਜ਼ੀ ਵੀ ਹੈ ਨਹੀਂ। ਪਹਿਲੀ ਐਕਸਰਸਾਈਜ਼ ਰੈਪੀਟੇਸ਼ਨ ਹੈ ਜੀ, ਮੰਨ ਲਓ ਵੀ 14, 12, 14 ਇੰਨਾ ਕੁ, ਤੇ ਸੈੱਟ ਲਾਉਣੇ ਇਹਦੇ 3। ਵੇਟ ਮੰਨ ਲਾ ਵੀ ਥੋੜ੍ਹਾ ਲਾਈਟ ਲਾਇਓ, ਕਿਉਂਕਿ ਜਦੋਂ ਹੈਵੀ ਵੇਟ ਲਾ ਲੈਂਦੇ ਇਹਦੇ ਤੇ ਫਿਰ ਪ੍ਰੋਪਰ ਮੋਸ਼ਨ ਨਹੀਂ ਬਣਦਾ ਤੇ ਪੋਜੀਸ਼ਨ ਨਹੀਂ ਸਹੀ ਰਹਿੰਦੀ। ਦੂਜੀ ਐਕਸਰਸਾਈਜ਼ ਲਾਵਾਂਗੇ ਲੇਟਰਲ ਰਾਈਜ਼ਸ, ਲੇਟਰਲ ਰਾਈਜ਼ਸ। ਪਰ ਇਹ ਮਸ਼ੀਨ ਤੇ ਲਾਵਾਂਗੇ, ਬੈਕ ਸ਼ੋਲਡਰ ਤੇ ਫਰੰਟ ਦੋਨੇ। ਤਾਂ ਕਰਕੇ ਡੰਬਲ ਤੇ, ਕਿਉਂਕਿ ਬੈਕ ਵਾਲਾ ਸਹੀ ਨਹੀਂ ਲੱਗਦਾ, ਪੋਜੀਸ਼ਨ ਵੀ ਬੈਲੈਂਸ ਵੀ ਨਹੀਂ ਬਣਦਾ। ਇਹਦੇ ਤੇ ਚੰਗਾ ਬੈਲੈਂਸ ਵੀ ਸਹੀ ਬਣ ਜਾਂਦਾ ਤੇ ਨਾਲੇ ਪੋਜੀਸ਼ਨ ਵੀ ਸਹੀ ਰਹਿੰਦੀ। ਸੋ ਇਹ ਆ ਦੂਜੀ ਐਕਸਰਸਾਈਜ਼, ਇਹਦਾ ਸੁਪਰ ਸੈੱਟ ਲਾਉਣਾ ਫਰੰਟ ਤੇ ਬੈਕ ਦੋਨੇ। ਮਤਲਬ ਬੈਕ ਦੇ ਜਿਹੜੀ ਬੈਕ ਸਾਈਡ ਤੋਂ ਲਾਉਣਾ, ਇਹਦੇ ਲਾਵੇ 6 ਤੇ ਫਰੰਟ ਦੇ 8।
ਮਤਲਬ ਦੋਨੇ ਸਾਈਡ ਤੇ ਲਾਉਣੇ ਆਗੇ, 6 ਪੈਕ ਦੇ ਤੇ 8 ਦੇ, ਸਿੰਗਲ ਸਿੰਗਲ ਕਰਕੇ, ਤੇ ਪੰਪ ਬਹੁਤ ਘੈਂਟ ਆਊ ਉਹਦੇ ਬਾਅਦ। ਸੋ ਇਹ ਆਪਣੀ ਤੀਜੀ ਐਕਸਰਸਾਈਜ਼, ਮਤਲਬ ਸੁਪਰ ਸੈੱਟ ਤੋਂ ਬਾਅਦ। ਤੇ ਇਹਨੂੰ ਮੈਂ ਤੁਸੀਂ ਡੰਬਲ ਤੇ ਵੀ ਲਾ ਸਕਦੇ ਹੋ, ਤੁਹਾਡੀ ਮਰਜ਼ੀ ਆ, ਪਰ ਮਸ਼ੀਨ ਤੇ ਉਹੀ ਡੰਬਲ ਇੱਥੇ ਮਿਲਦੇ ਵੀ ਨਹੀਂ ਤੇ ਬੈਂਚ ਨਹੀਂ ਮਿਲਦਾ, ਮੇਨ ਗੱਲ ਤਾਂ ਬੈਂਚ ਨਹੀਂ ਮਿਲਦਾ ਆ ਗਿਆ।
One more? Okay, I'm here.
ਇਹ ਵਾਲਾ ਨੈਕ ਦੀ ਐਕਸਰਸਾਈਜ਼, ਸ਼ਰਗਸ ਡੰਬਲ ਤੇ ਵੀ ਲਾ ਸਕਦੇ ਹੋ, ਪਰ ਡੰਬਲ ਤੇ ਬੈਟਰ ਰਹਿੰਦਾ ਕਿਉਂਕਿ ਤੁਹਾਡੇ ਜਿਹੜੀਆਂ ਗ੍ਰਿਪ ਆ ਬਾਹਾਂ ਦੀ ਸਾਈਡ ਤੇ ਰੱਖ ਸਕਦੇ ਹੋ, ਕੰਫਰਟੇਬਲ ਆ। ਇਹਦੇ ਵਾਸਤੇ ਫਿਕਸ ਜਿਹਾ ਹੋ ਜਾਂਦਾ ਗਾ। ਤੇ ਜੇ ਮੰਨ ਲਾ ਤੁਸੀਂ ਹੈਵੀ ਲਾਉਣਾ ਤਾਂ ਤੁਸੀਂ ਰੋਡ ਤੇ ਲਾ ਲਿਆ ਕਰੋ। ਜੇ ਮੰਨ ਲਾ ਵੀ ਡੰਬਲ ਕਈ ਵਾਰ ਨਹੀਂ ਹੁੰਦੇ ਨਾ, ਜਿਵੇਂ ਇੱਥੇ ਸਾਰੇ 65 ਐਂਡ 70 ਪਾਉਂਡ ਦੇ ਨੇ ਲਾਸਟ। ਸੋ ਇਹ ਆਪਣੀ ਕਲੋਜ਼ਰ ਐਕਸਰਸਾਈਜ਼, ਮਤਲਬ ਲਾਸਟ ਐਕਸਰਸਾਈਜ਼ ਆ, ਇਸ ਤੋਂ ਬਾਅਦ ਡਨ ਕਰ ਦੇਣੀ ਐਕਸਰਸਾਈਜ਼ ਆ। ਸੋ ਇਹਦੇ ਵਾਸਤੇ ਕੀ ਲਾਉਣੇ ਤਾਂ ਆਪਾਂ ਜਿਵੇਂ ਆਪਾਂ ਨਾਰਮਲ ਪੁਸ਼ਅਪਸ ਲਾਉਂਦੇ ਹੁੰਦੇ ਹਾਂ, ਉਵੇਂ ਹੀ ਲਾਉਣੇ ਹੈਗੇ ਆ, ਪਰ ਇਹਦੇ 'ਚ ਕੀ ਆਪਾਂ ਜਿਹੜੀ ਆਪਣੀ ਢੂਈ ਆ ਜਾਂ ਬੈਕ ਆ ਹਨਾ, ਉਹਨੂੰ ਚੰਗੀ ਤਰ੍ਹਾਂ ਤਾਂਹ ਨੂੰ ਚੱਕ ਲੈਂਦੇ ਕਿ ਤੁਹਾਡਾ ਸਾਰਾ weight ਆ ਜਿਹੜਾ ਤੁਹਾਡੇ ਸ਼ੋਲਡਰ ਤੇ ਆ। ਬਣ ਗਈ ਨਾ ਗੱਲ। ਚਲੋ, ਇਹ ਸੀ ਐਕਸਰਸਾਈਜ਼ ਦੀਆਂ ਸ਼ੋਲਡਰ ਦੀਆਂ, ਨੈਕ ਦੀਆਂ ਦੋ ਲਾਈਆਂ। ਇੱਕ ਦੀ ਵੀਡੀਓ ਨਹੀਂ ਬਣਾਈ ਕਿਉਂਕਿ ਬਣਾ ਨਹੀਂ ਸਕਦਾ ਸੀ, ਜਿਹੜਾ ਇੱਥੇ ਕੰਮ ਕਰਦਾ ਫਿਰਦਾ।
ਮਤਲਬ ਐਕਸਰਸਾਈਜ਼ਾਂ ਸਹੀ ਲੱਗਦੀਆਂ ਜਿੱਦਣ, ਉਦੋਂ ਤਾਂ ਪੂਰਾ ਸਹੀ ਪੰਪ ਆਉਂਦਾ, ਪੂਰਾ ਰਾਊਂਡ ਰਾਊਂਡ ਹੋਇਆ ਪਿਆ ਹੁੰਦਾ। ਪਰ ਗੇਨਿੰਗ 'ਚ ਹੋਰ ਵਧਾ ਲੈਣਾ ਇਹਨੂੰ, ਥੋੜ੍ਹਾ ਹੋਰ ਵਾਈਡ ਕਰ ਲੈਣਾ। ਸੋ ਚਲੋ ਹੁਣ ਨਿਕਲਦੇ ਹਾਂ, ਕਿਉਂਕਿ ਉਹਦਾ ਮੈਨੂੰ ਫੋਨ ਆ ਗਿਆ ਪੰਨੂ ਦਾ, ਉਹ ਵੀ ਆ ਗਿਆ, ਮੈਨੂੰ 4:30 ਚੱਕਣਾ ਗਿਆ ਉਹਨੂੰ, ਤੇ ਉਸ ਤੋਂ ਬਾਅਦ ਜਿਹੜਾ ਕੰਮ ਹੈਗਾ ਉਹ ਡਨ ਕਰਕੇ ਆਈਏ। ਹਾਂ, ਨਜ਼ਾਰਾ ਆ ਗਿਆ ਜਿੰਮ ਲਾ ਕੇ। ਅੱਛਾ, ਟੀ-ਸ਼ਰਟ ਵੀ ਯਾਦ ਆਇਆ ਮੈਨੂੰ, ਇਹ ਟੀ-ਸ਼ਰਟ ਮੇਰੀ ਹੈਗੀ ਆ ਲਿਹਾਜੀ ਦੀ, ਮੇਰੇ ਦੀ ਇੰਡੀਆ ਦੇ ਕੁਲਵੰਤ ਜੀ ਨਾਲ ਮੈਂ ਪਹਿਲੇ ਜਿੰਮ ਲਾਉਂਦਾ ਹੁੰਦਾ ਸੀ। ਇਹ ਉਹਦੀ ਹੈ, ਮੈਨੂੰ ਅੱਜ ਮਿਲੀ ਇਹ, ਜਦੋਂ ਅੱਜ ਮੈਂ ਕੱਪੜੇ ਫਰੋਲਣ ਦਿਆ ਸੀ ਉਦੋਂ ਮਿਲੀ ਹੈ। ਪੂਰੀ ਘੈਂਟ। ਚੱਲ ਐਸੇ ਬਹਾਨੇ ਜਿੰਨਾ ਚਿਰ ਦੇਖਦਾ ਰਹਿਣਾ ਯਾਦ ਆ ਜਾਂਦੀ। ਊਂ ਤਾਂ ਬੰਦਾ ਇੱਧਰ ਕੰਮ ਕਾਰਾਂ 'ਚ ਇੰਨਾ ਬਿਜ਼ੀ ਰਹਿੰਦਾ ਹੈਗਾ, ਬੰਦਾ ਆਪਣਿਆਂ ਨੂੰ ਵੀ ਯਾਦ ਕਰਨਾ ਥੋੜ੍ਹਾ ਜਿਹਾ ਭੁੱਲ ਜਾਂਦਾ। ਚਲੋ ਚਲੋ, ਉਹਨੂੰ ਪਿਕ ਕਰੀਏ ਚੱਲ ਕੇ ਗਾਇਸ। ਕੈਨੇਡਾ 'ਚ ਬਾਈ ਸਟੱਡੀ ਕਰਨ ਵਾਲੇ ਦੀ ਸਟਰਗਲ ਬਹੁਤ ਆ, ਬਹੁਤ ਸਟਰਗਲ ਆ। ਆਹ ਦੇਖ ਬਾਈ, ਬਾਈ ਨੂੰ ਲੈ ਕੇ ਆਇਆ ਮੈਂ, ਕੰਮ ਸੀਗਾ ਕਰਵਾਇਆ। ਹੁਣ ਬਾਈ ਨੂੰ ਦੁਬਾਰਾ ਫੇਰ ਕਾਲਜ ਜਾਣਾ ਪੈਣਾ। ਕਿੰਨੇ 5:12 ਹੋ ਗਏ, 6 ਵਜੇ ਨੂੰ ਪਹੁੰਚੂਗਾ, 8 ਵਜੇ ਫੇਰ ਆਊਗਾ ਵਾਪਸ। ਫਿਰ ਕਿੱਦਾਂ ਮਹਿਸੂਸ ਹੋ ਰਿਹਾ, ਕਿੱਦਾਂ ਬ్రో ਕੈਨੇਡਾ ਦੀ ਜਿਹੜੀ ਸਟੂਡੈਂਟ ਲਾਈਫ ਆ, ਕਿੱਦਾਂ ਉਹਨੂੰ ਐਕਸਪਲੇਨ ਕਰਨਾ ਚਾਹੇਗਾ ਤੂੰ?
ਬਹੁਤ।
ਕੀ ਬਹੁਤ? ਅੱਗੇ ਵੀ ਬੋਲ। ਇਹ ਕੈਮਰਾ ਸ਼ਾਇ ਬੰਦਾ ਹੈ ਤਾਂ ਇਹ ਬੋਲਦੀ ਨਹੀਂ ਹੈ।
ਮੈਂ ਭੁੱਲ ਗਿਆ। ਕਰ ਬੰਦ ਕਰ ਦੀ।
ਕੈਮਰਾ ਸ਼ਾਇ ਹੈ, ਕੈਮਰੇ ਮੂਹਰੇ ਨਹੀਂ ਬੋਲਦਾ ਯਾਰ। ਮਾੜਾ ਮੋਟਾ ਤਾਂ ਬੋਲਿਆ ਕਰ ਯਾਰ, ਥੋੜਾ ਜਿਹਾ ਹੰਗਾਰਾ ਹੰਗੂਰੀ ਭਰ ਦਿਆ ਕਰ। ਚਲੋ ਇਹਨੂੰ ਉਤਾਰ ਕੇ ਆਈਏ, ਫਿਰ ਉਸ ਤੋਂ ਬਾਅਦ ਘਰੇ ਆ ਕੇ ਕੁਛ ਖਾਵਾਂਗੇ ਤੇ ਫਿਰ ਕੰਮ ਤੇ ਜਿੱਥੇ ਜਾਣਾ ਉੱਥੇ ਜਾਵਾਂਗੇ। ਉਹ ਮਾਮਾ ਬਈ ਵਾਹ, ਨਾਲ ਦੇ ਨੇ ਪੂਰਾ ਮਕਰੋਨੀ ਮਕਰੋਨੀ ਬਣਾ ਕੇ ਰੱਖੀ ਹੋਈ ਹੈ ਓਏ। ਚਲੋ ਨਾਲ ਆਲੂ ਵੀ ਆਪਾਂ ਉਬਲਨੇ ਰੱਖ ਦਈਏ, ਕਿਉਂਕਿ ਬਲਕੀ ਮੇ ਹੈ ਭਾਈ। ਹੋਰ ਯਾਰ ਕੱਲ੍ਹ ਨੂੰ ਤਾਂ ਜਸਮਨ ਦਾ ਜਨਮ ਦਿਨ ਹੈ ਬਈ ਯਾਰ, ਮੈਨੂੰ ਤਾਂ ਪਤਾ ਹੀ ਨਹੀਂ ਸੀ। ਫਿਰ ਮੈਨੂੰ ਬਾਈ ਨੇ ਲਾਇਆ ਫੋਨ, ਕਹਿੰਦਾ ਆਪਾਂ ਕੇਕ ਲੈ ਕੇ ਆਉਣਾ ਵੀ ਜਨਮ ਦਿਨ ਆ ਉਹਦਾ।
ਅਸੀਂ ਚੱਲੇ ਆ ਜੀ।
ਫਿਰ ਬਾਈ ਨੇ ਸੁਜੈਸ਼ਨ ਦਿੱਤੇ ਵੀ ਇੱਕ ਡੇਅਰੀ ਕੁਈਨ ਦਾ ਤੇ ਇੱਕ ਇੱਥੋਂ ਦਾ ਮਨੋਹਰ ਆ ਕੇ ਕੀ ਆ ਨਾ, ਮਨੋਹਰ ਬੇਕਰੀ ਤੇ ਇੱਥੇ ਕੇਕ ਬਹੁਤ ਘੈਂਟ।
ਮਨੋਹਰ ਬੇਕਰੀ।
ਇਹ ਨਹੀਂ ਬਾਬੇ, ਉਹ ਉੱਥੇ ਕੇਕ ਵਾਲੇ ਘੈਂਟ ਨੇ ਯਾਰ।
ਉਧਰਲਿਆਂ ਚ ਨਹੀਂ ਨੇ ਬਾਬਾ ਜੀ।
ਇਹ ਸਮਾਨ ਤਾਂ ਬਾਬੇ ਪੂਰਾ ਯਾਰ, ਬਿਸਕੁਟ ਬੁਸਕੁਟ ਜੀ ਤਾਂ ਇੱਥੋਂ ਹੀ ਲਵੇ ਬਾਬੇ।
ਇਹ ਆਪ ਬਣਾਉਂਦੇ ਹੋਣੇ ਵਾ ਕੀ।
ਹਾਂ, ਇਹਨਾਂ ਦੀ ਆਪਦੀ ਆ। ਵੀ ਆਹ ਦੇਖ, ਜਿਹੜੇ ਇੱਥੇ ਗੋਲ ਗੱਪੇ ਨੇ ਉਹੀ ਭੈਣ ਉੱਥੇ ਵੇਚ, ਉੱਥੇ ਇਹੀ ਲੈ ਕੇ ਜਾਂਦੇ ਨੇ।
ਹਾਂ,
ਉੱਥੇ 12 12 ਦੇ ਵੇਚਦੇ ਨੇ ਬਾਅਦ ਚ।
ਸਹੀ ਗੱਲ ਆ, ਇੱਥੇ ਬਿਜ਼ਨਸ ਆਈਡੀਆ।
ਬਿਜ਼ਨਸ ਦੇਖ ਕਰਦੇ ਪੂਰਾ। ਹੋ ਪਏ ਬਾਬੇ, ਕੇਕ ਹੀ ਕੇਕ ਹੈ। ਤੂੰ ਵੈਸੇ ਕਸਟਮਾਈਜ਼ ਵੀ ਕਰਵਾ ਸਕਦਾ, ਤੈਨੂੰ ਪਤਾ ਇਹਨਾਂ ਤੋਂ।
ਪਰ ਉਹ ਇਹਨਾਂ ਨੇ ਰਾਈਟ ਵੇ ਨੇ ਨਹੀਂ ਨਾ ਦੇਣਾ ਆਪਾਂ ਨੂੰ ਚਾਹੀਦਾ ਹੁਣੇ ਹੀ।
ਪਰ ਉਹ ਸਵੇਰੇ ਨਾ ਰਾਈਟ ਵੀ ਨਹੀਂ ਦੇਣਾ। ਲੈਣਾ ਕਿੰਨੇ ਪਾਉਂਡ ਦਾ? ਇੱਕ ਦਾ ਕਿ ਡੇਢ ਦਾ ਕਿ ਦੋ ਦਾ?
ਉਹ ਆਹ ਸਾਈਜ਼ ਸਹੀ ਆ।
ਇਹ ਦੋ ਦਾ ਹੀ ਹੋਊਗਾ।
ਆਹ ਸਾਈਜ਼, ਹਾਂ, 2 ਪਾਉਂਡ ਵਾਲਾ ਕੇਕ ਤੇ ਆ।
ਪਾਉਂਡ ਦਾ ਇੱਕ ਦਾ ਤਾਂ ਉਹ ਆ, ਉਹ ਛੋਟਾ ਜਿਹਾ ਕਲੱਬ।
ਉਹ ਯਾਰ ਮੈਂ ਕਹਿੰਦਾ ਫਰੂਟ ਕੇਕ ਲੈਨੇ ਆ, ਹਨਾ?
ਫਰੂਟ ਕੇਕ ਲੈਣਾ? ਫਰੂਟ ਕੇਕ ਦੇਖ ਲੈ, ਸੋਹਣਾ ਤਾਂ ਵੈਸੇ ਆ ਵੀ ਆ ਬਾਬੇ।
ਯਾ ਬਰੋਸਕੀ ਸੋਹਣਾ ਤਾਂ ਉਹ ਰੈੱਡ ਵੈਲਵਟ ਵਾਲਾ ਵੀ ਆ।
ਹੂੰ ਹੂੰ ਉਹ ਪਿਛਲਾ ਹਾਂ, ਆ ਵੀ ਘੈਂਟ ਆ।
ਇਹ ਵੀ ਘੈਂਟ ਆ ਬਰੋਸਕੀ। ਕਿਹੜਾ ਲਿਆ ਜਾਵੇ?
ਯਾਰ ਆਹ ਤਾਂ ਚਿੱਟਾ ਹੀ ਆ ਯਾਰ, ਇਹ ਸਵਾਦ ਜਿਹਾ ਨਹੀਂ ਆਉਣਾ।
ਫਿਰ ਕਿਹੜਾ ਲਿਆ ਜਾਵੇ? ਆ ਸਹੀ ਰੂ।
ਆਹ ਦੇ ਚਾਕਲੇਟ ਵਾਲਾ।
ਆ ਲੈ ਲਈਏ।
ਹਾਂ, ਪੁੱਛ ਤਾਂ ਸਹੀ ਉਹ ਤੋਂ ਬਾਈ ਤੋਂ। ਉਹ ਤਾਂ ਹੋਰ ਹੀ ਚਿੱਟਾ ਜਿਹਾ ਲੱਗਦਾ ਵਾ ਵੀ। ਆਹ ਕੀ ਹੋ ਗਿਆ ਭੈਣੇ, ਇਸ ਜੀ ਥਾਂ ਤੇ ਆ ਕੇ ਬਾਅਦ ਚ ਐਂ ਕਰੀ, ਆ ਵੀ ਲੈ ਲਾ, ਆ ਵੀ ਲੈ ਲਾ। ਲੈ ਵਾਹ, ਹੈਪੀ ਬਰਥਡੇ ਜਸਮੋਨ। ਜਸਮਨ ਨਹੀਂ ਲਿਖਾਉਣਾ ਬ్రో, ਜਸਮੋਨ ਲਿਖਾਉਣਾ,
ਜਸਮੋਨ ਲਿਖਾਉਣਾ ਬ్రో ਸਪੈਸ਼ਲੀ
ਕਿਉਂਕਿ ਬਾਈ ਨੂੰ ਅਸੀਂ ਜਸਮੋਨ ਦੇ ਨਾਂ ਤੋਂ ਜਾਣਦੇ ਨੇ।
ਕਹਿੰਦੇ ਆ।
ਵੈਸੇ ਤਾਂ ਅਸੀਂ ਵਿੱਲੀ ਕੀ ਵਿੱਲੀ ਵਿੱਲੀ ਵਾਈਬਸ ਤੋਂ ਵੀ ਜਾਣਦੇ ਨੇ, ਪਰ you know ਫਿਰ ਹੁਣ ਜਸਮੋਨ ਜ਼ਿਆਦਾ ਫੇਵਰੇਟ ਆ ਉਹਦਾ, ਬਾਕੀ ਥੋੜਾ ਫੇਮਸ ਵੀ ਚੱਲਦਾ ਜਸਮੋਨ।
ਵਿੱਲੀ ਵਾਈਬਸ ਵਾਲੇ ਨਾਮ ਤੋਂ ਜਾਣਦੇ ਆ, ਪਰ ਜਸਮੋਨ ਜ਼ਿਆਦਾ ਫੇਵਰੇਟ ਚੱਲਦਾ ਸਾਡੇ।
ਚਲੋ ਚੱਲੀਏ, ਉਸ ਤੋਂ ਬਾਅਦ ਯਾਰ ਮੈਂ ਵੀ ਨਿਕਲਣਾ ਬ్రో। ਹੋਰ ਫੇਰ ਜਸਮੋਨ ਹੈਪੀ ਬਰਥਡੇ ਬਾਈ ਯਾਰ। ਜਸਮੋਨ ਬਾਈ ਯਾਰ, ਕੀ ਗਿਫਟ ਚਾਹੀਦਾ ਬਾਈ ਤੈਨੂੰ?
ਧੰਨਵਾਦ ਜਾਨ, ਧੰਨਵਾਦ, ਧੰਨਵਾਦ ਜਾਨ। ਪੈਸੇ ਲਈ ਦੇ ਜਾ।
ਟੈਸਲਾ ਲੈ ਜਾ। ਚੱਲ ਫਿਰ ਮੈਂ ਤੇਰੇ ਵਾਲੀ ਜੀਪ ਲੈ ਨਾ।
ਲਈ।
ਬਾਰੀ ਵੱਟਾ।
ਬਾਰੀ ਬੱਟੇ ਦਾ ਕੀ ਗਲਤ।
ਉਹ ਪਹਿਲਾਂ ਬਾਰੀ ਬੈਠਾ, ਫਿਰ ਬੀੜੀ ਬੈਠਾ।
ਉਹ
ਓਹੋ, ਖੜ ਜਾ ਯਾਰ, ਥੋੜੀ ਗੱਡੀ ਦੀ ਲੈਟ ਜੀ ਹੁੰਦੀ। ਇੱਕ ਮੇਰਾ ਕੈਮਰਾ ਥੋੜਾ ਜਿਹਾ ਜ਼ਿਆਦਾ ਤੇਜ਼ ਆ ਬ్రో। ਇੱਕ ਮਿੰਟ। ਹਾਂ, ਹੁਣ ਦੱਸ ਬਾਈ ਕੀ ਚਾਹੀਦਾ? ਕੀ ਬੀੜੀ ਬੱਟਾ ਦਾ ਕੀ ਮਤਲਬ?
ਬਾਰੀ ਵੱਟਾ ਕਰ ਲਿਓ ਗੱਡੀਆਂ ਦਾ। ਗਲਤੀ ਸਮਝਦੇ ਯਾਰ ਤੁਸੀਂ, ਸੋਚਾਂ ਹੀ ਮਾੜੀਆਂ ਤੁਹਾਡੀਆਂ,
ਬੀੜੀ ਵੱਟਾ ਨਾ
ਓਏ ਬਾਈ, ਸਾਡੀਆਂ ਸੋਚਾਂ ਨਹੀਂ ਮਾੜੀਆਂ, ਜਿਸ ਹਿਸਾਬ ਨਾਲ ਕਿਹਾ ਸੀ।
ਸੋਚਾਂ ਹੀ ਮਾੜੀ।
ਸਾਲਾ ਪੀੜਾ ਕਿੱਥੋਂ ਪਾ ਕੇ ਲੈ ਵੀਰ ਤਾਂ।
ਆਹ ਕਿੱਥੋਂ ਲੱਭਿਆ ਸਾਨੂੰ ਪਹਿਲਾਂ ਇਹ ਸਮਝਾਇਆ ਜਾਵੇ।
ਇਹਦਾ ਹੈਗਾ।
ਤੂੰ ਕਿੱਥੋਂ ਲੱਭਿਆ ਓਏ?
ਮੇਰੀ ਤਾਂ ਆਉਂਦਾ ਹੀ ਨਹੀਂ ਬਈ, ਮੇਰਾ ਇਸ ਤੋਂ ਮੇਰੇ ਕਿਹੜਾ
ਉਹ ਫੇਰ ਇਹ ਤਾਂ ਰੇਨਕੋਟ ਆ।
ਮੌਕਾ ਗਿਆ ਤਾਂ।
ਵਧੀਆ ਬ్రో, ਠੰਡ ਨਹੀਂ ਲੱਗਦੀ ਇਹ ਚ।
ਰੇਨਕੋਟ ਤਾਂ ਹੈ ਹੀ।
ਨਹੀਂ ਨਹੀਂ, ਵਧੀਆ ਵਧੀਆ।
ਆ ਕੱਦ ਵੀ ਨਹੀਂ ਆਪਾਂ ਕਿੰਨਾ ਕੁ ਦੇ ਕੱਦ ਦਾ ਤਾਂ ਛੋਟਾ ਜਿਹਾ ਫਰਕ ਹੀ ਹੈ ਨਾ
ਖੱਟਿਆ ਜਿਹਾ ਗਲੀ ਚ ਡਿੱਗ ਪਿਆ ਸੀ ਓਏ।
ਥੋੜਾ ਜਿਹਾ ਕਾਲਾ ਦੀਦਾ ਕਿਤੇ ਟੱਟੂ।
ਬਾਈ। ਤੇਰੇ ਕੋਲ ਲੱਗ ਗਿਆ ਪਤਾ 17 ਲੈ ਲਾਂਗੇ, ਇਹ ਕਿੱਡੀ ਗੱਲ ਆ।
ਉਹ ਮੋਮਬੱਤੀ ਹੈਗੀ ਆ, ਉਹੀ ਲਾ ਦਨੇ।
ਐਡੀ ਆ ਓਏ, ਉਹੀ ਲਾ ਲਾ, ਗੱਡੀ ਚੋਂ ਕੱਢ ਲਿਆ ਜੀ, ਜ਼ਰੂਰ ਆਵਾਂਗਾ।
ਦੇਖੀ ਦੇਖੀ ਦੇਖੀ।
ਲੈ ਬ్రో,
ਲਿਆ।
ਸਾਰਾ ਮੂੰਹ ਖੋਲ, ਮੂੰਹ ਖੋਲ, ਖੋਲ ਬ్రో, ਖੋਲ।
ਓਏ ਸਾਰਾ ਨਹੀਂ ਖਾਦਾ ਖਾਣਾ ਓਏ ਜਿਮਰਾ ਜਿਮਰਾ ਬਾਈ ਨਹੀਂ, ਉਹ ਨਹੀਂ ਖਾਦੇ ਆ। ਓ ਓ ਮੈਂ ਉਹ ਨਾ ਖਾਣਾ ਕਰਾ ਬੰਕ ਬਾ।
Happy birthday.
Thanks for okay. ਚੱਕ ਲੈ ਯਾਰ।
ਲੈ, ਤੂੰ ਵੀ ਖਾ ਲਾ।
ਨਾਲੇ ਮੈਨੂੰ ਕੇਕ ਦੇ ਦੇ ਘਬਰਾਹਟ ਹੋਈ ਜਾਂਦੀ।
ਸੌਂਦੇ ਨੂੰ ਉਹੀ ਰਾਤ ਨੂੰ ਉਹੀ 1:30 2 ਵੱਜ ਜਾਂਦੇ, ਹੁਣ ਵੀ 1:30 ਵੱਜ ਗਿਆ। ਚਲੋ ਹਜੇ ਤਾਂ ਵਿਚਾਰੇ ਨੇ ਰੋਟੀ ਰੂਟੀ ਖਾ ਕੇ ਰੱਖੀ ਸੀ, ਮੈਂ ਕਿਹਾ ਗਰਮ ਕਰਕੇ ਖਾਈ ਲਈਏ, ਭੁੱਖ ਲੱਗੀ ਆ। ਸੋ ਜੇ ਤੁਹਾਨੂੰ ਵਲੌਗ ਵਧੀਆ ਲੱਗਿਆ ਹੋਵੇ ਤਾਂ ਜੇ ਤੁਸੀਂ ਇੱਥੋਂ ਤੱਕ ਪਹੁੰਚ ਗਏ, ਵਧੀਆ ਲੱਗਿਆ ਹੋਣਾ, ਹੁਣ ਸਬਸਕ੍ਰਾਈਬ ਵੀ ਕਰੀ ਦਿਓ, ਲਾਈਕ ਵੀ ਕਰੀ ਦਿਓ। ਫਿਰ ਅੱਗੇ ਤੁਹਾਨੂੰ ਕੀ ਕੀ ਚਾਹੀਦਾ ਵਲੌਗ 'ਚ, ਕੀ ਕੀ ਤੁਸੀਂ ਚਾਹੁੰਦੇ ਹੋ ਮੈਂ ਹੋਰ ਐਡ ਕਰਾਂ, ਕਮੈਂਟ ਕਰ ਦਿਓ। ਚਲੋ ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ। Bye bye.